ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਸਰਦਾਰ ਹਰਵਿੰਦਰ ਸਿੰਘ ਵਿਰਕ ਔਰ ਡੀਐਸਪੀ ਫਲੌਰ ਸਰਦਾਰ ਸਰਮਨ ਸਿੰਘ ਬੱਲ ਔਰ ਐਸਪੀ ਡੀ ਸਾਹਿਬ ਸਰਬਜੀਤ ਰਾਏ ਜੀ ਸਾਹਿਬ ਇਹ ਜਿਨ੍ਹਾਂ ਨੇ ਪੰਜਾਬ ਸਰਕਾਰ ਵੱਲੋਂ ਜੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਆ ਉਹ ਪੂਰੇ ਪੰਜਾਬ ਵਿੱਚ ਮਹਿੰਮ ਜਿਹੜੀ ਚੱਲ ਰਹੀ ਆ ਇਸ ਤਹਿਤ ਜਿਹੜੀ ਆ ਸਾਨੂੰ ਇੱਕ ਵੱਡੀ ਕਲ ਸਫਲਤਾ ਹਾਸਲ ਹੋਈ ਕਿ ਪਿੰਡ ਰੁੜਕਾ ਕਲਾ ਦੇ ਵਿੱਚ ਇੱਕ ਬਹਾਦਰ ਸਿੰਘ ਔਰ ਦੂਸਰਾ ਹੈਗਾ ਇਹਦਾ ਭਰਾ ਸੁਖਦੇਵ ਸਿੰਘ ਇਹ ਘਰ ਦੇ ਵਿੱਚ ਜਿਹਨਾਂ ਨੇ ਜਿਹੜੇ ਡਰਮ ਪਾਏ ਹੋਏ ਸੀਗੇ ਔਰ ਔਰ ਕੱਲ ਰਾਤ ਦੇ ਸਮੇਂ ਇਹ ਜਿਹੜੀ ਪੱਠੀ ਲਾ ਕੇ ਕਾਫੀ ਵੱਡੀ ਪੱਠੀ ਲਾ ਕੇ ਜਿਹੜੀ ਹੈਗੀ ਆ ਉਹ ਸ਼ਰਾਬ ਜਿਹੜੀ ਕੱਢ ਰਹੇ ਸੀਗੇ ਜਦੋਂ ਸਾਨੂੰ ਮਕਬਲ ਖਾਸ ਦੇ ਇਤਲਾਹ ਦਿੱਤੀ ਤੇ ਅਸੀਂ ਜਾ ਕੇ ਉੱਥੇ ਇਨਫਾਰਮੇਸ਼ਨ ਦੇ ਉੱਤੇ ਜਿਹੜਾ ਘਰ ਤੇ ਰੇਡ ਕੀਤਾ ਔਰ ਕਿਉਂਕਿ ਇਹ ਚਾਰ ਰੁੜਕਾ ਕਲਾਂ ਨੂੰ ਮੈਂ ਉੱਥੇ ਮੌਕੇ ਤੇ ਭੱਜਿਆ ਆਪ ਵੀ ਮੈਂ ਮੌਕੇ ਤੇ ਪਹੁੰਚ ਗਿਆ ਔਰ ਸਾਰੇ ਜਾ ਕੇ ਸਰਚ ਕੀਤੀ ਤੇ ਪੱਠੀ ਚੱਲ ਰਹੀ ਸੀਗੀ ਤੇ ਚਾਲੂ ਪੱਠੀ ਅਸੀਂ ਫੜੀ ਆ ਤੇ ਉਸ ਦੌਰਾਨ ਅਸੀਂ ਦੋ ਜਿਹੜੇ ਬੰਦੇ ਉੱਥੇ ਜਿਹੜੇ ਇਹਨਾਂ ਦੇ ਨਾਲ ਰਿਲੇਟਡ ਸੀਗੇ ਉਹ ਹੀ ਫੜਲੇ ਆ ਉਹ ਕੱਢ ਰਹੇ ਸੀ ਸ਼ਰਾਬ ਨਾਲ ਤੇ ਜਿਹੜਾ ਬਹਾਦਰ ਸਿੰਘ ਆ ਤੇ ਸੁਖਦੇਵ ਸਿੰਘ ਉਹ ਜਦੋਂ ਅਸੀਂ ਘਰ ਨੂੰ geke ਰ ਆ ਪਾਇਆ ਤੇ ਉਹ ਕਿਸੇ ਤਰੀਕੇ ਨਾਲ ਕਿਸੇ ਗੁਪਤ ਰਾਹ ਦੇ ਦਹੀਂ ਜਿਹੜੇ ਉਹ ਬਾਹਰ ਚਲੇ ਗਏ ਇਸ ਤਰ੍ਹਾਂ ਅਸੀਂ ਕੱਲ ਪਹਿਲਾਂ ਅਸੀਂ ਸਾਡੇ 400 ਲੀਟਰ ਲਾਹਣ ਔਰ 150 ਲੀਟਰ ਦੇਸੀ ਸ਼ਰਾਬ ਜਿਹੜੀ ਆ ਉਥੋਂ ਮੌਕੇ ਤੇ ਜਿਹੜੀ ਆ ਉਹ ਬਰਾਮਦ ਕੀਤੀ ਆ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲੈ ਕੇ ਔਰ ਫੇਰ ਜਾ ਕੇ ਘਰ ਤੇ ਜਦੋਂ ਦਿੱਤੀ ਹੋਈ ਨਿਸ਼ਾਨਦੇਹੀ ਤੇ ਸਰਚ ਕਰਾਈ ਆ ਤੇ ਹਵੇਲੀ ਦੇ ਵਿੱਚੋਂ ਅਸੀਂ ਜਾਰ ਡਰਮ ਜਿਹੜੇ ਹੈਗੇ ਨੇ ਉਹ ਲਾਣ ਦੇ ਦੱਬੇ ਹੋਏ ਜਿਹੜੇ ਸੀਗੇ ਉਹ ਜਾ ਕੇ ਅਸੀਂ ਪੱਟੇ ਆ ਜਿਹਦੇ ਵਿੱਚੋਂ ਇਹ ਉਹ ਜਿਹੜੀ ਸ਼ਰਾਬ ਸੀਗੀ ਉਹ ਲਾਣ ਕੱਢ ਕੇ ਬਾਹਰ ਇੱਕ ਕੁੱਪੀ ਦੇ ਨਾਲ ਤੇ ਉਹ ਉਹਦੇ ਨਾਲ ਸ਼ਰਾਬ ਘੜਦੇ ਸੀਗੇ ਪਰ ਜਦੋਂ ਅਸੀਂ ਕਦੀ ਰੇਡ ਕਰਦੇ ਸੀ ਤੇ ਸਾਨੂੰ ਇਹ ਨਹੀਂ ਪਤਾ ਲੱਗਦਾ ਕਿ ਇਹ ਸ਼ਰਾਬ ਜਿਹੜੀ ਨਾ ਕਿੱਥੇ ਪਾਈ ਹੋਈ ਆ ਪਰ ਉਹ ਡਰਮ ਜਿਹੜੇ ਦੱਬੇ ਹੋਏ ਗੱਲ ਸਾਨੂੰ ਮਿਲੇ ਆ ਜਿਸ ਸੰਬੰਧ ਦੇ ਵਿੱਚ ਅਸੀਂ ਮਕਦਮਾ ਨੰਬਰ 145 ਸਾਈ ਐਟ ਦੀਆਂ ਧਾਰਾ ਲਾ ਕੇ ਤੇ ਇਹ ਜਿਹੜਾ ਬਿਜ਼ਨਸ ਦੇ ਵਿੱਚ ਐਕਸ ਐਕਸਾਈ ਜੈਕਟ ਦੇ ਵਿੱਚ ਜਿਹੜਾ ਹੈ ਇਹ ਦਰਜ ਰਿਸ਼ਟ ਕੀਤਾ ਆ ਸੋ ਐਡਾ ਵੱਡਾ ਕਸੀਰਾ ਫੜਿਆ ਜਿਹੜਾ ਸੋ ਵੀ ਸਪਲਾਈਅਰ ਵੀ ਵੱਡੇ ਹੋਣਗੇ ਜਿਹਨਾਂ ਨੂੰ ਸਪਲਾਈ ਕਰਦੇ ਹੋਣਗੇ ਹਾਂ ਹਾਂ ਉਹ ਵੀ ਤਫਤੀਸ਼ ਅਸੀਂ ਕਰ ਰਹੇ ਆਂ ਕਿ ਜਿੱਥੇ ਇਹ ਸ਼ਰਾਬ ਸਪਲਾਈ ਕਰਦੇ ਸੀਗੇ ਉਹਨਾਂ ਦੀਆਂ ਲਿਸਟਾਂ ਵੀ ਅਸੀਂ ਤਿਆਰ ਕਰਾ ਰਹੇ ਆਂ ਉਹਨਾਂ ਦੇ ਖਿਲਾਫ ਵੀ ਪੂਰੀ ਕਾਰਵਾਈ ਕੀਤੀ ਜਾਏਗੀ ਜਿਹੜੇ ਫੜੇ ਹੋਏ ਜੀ ਉਹਨਾਂ ਦਾ ਕੀ ਨਿਸ਼ਾਨਾ ਹੈ ਜਿਹੜੇ ਦੋ ਜਿਹੜੇ ਫੜੇ ਗਏ ਨੇ ਇੱਕ ਤਾਂ ਹੈਗਾ ਰਕੇਸ਼ ਕੁਮਾਰ ਆ ਦੂਸਰਾ ਹੈਗਾ ਬਲਜੀਤ ਸਿੰਘ ਇਹ ਉਸੇ ਪਿੰਡ ਦਾ ਰੁੜਕਾ ਕਲਾਂ ਦਾ ਹੀ ਰਹਿਣ ਵਾਲਾ ਔਰ ਇਹਨਾਂ ਦੇ ਨਾਲ ਦਾ ਹੀ ਸਾਥੀ ਆ ਔਰ ਇਹ ਵੀ ਨਾਲ ਹੀ ਉਹਨਾਂ ਦੇ ਕੰਮ ਕਰਦਾ ਹੈ। ਇਹ ਛੋਟੇ ਨਾਮ ਦਾ ਕੀ ਜਾਣਦੇ ਨੇ ਪਿੰਡ ਦੇ ਵਿੱਚ ਜਿਹੜਾ ਮਨਜੀਤ ਸੁਖਦੇਵ ਜਿੰਦੇ ਇਹ ਛੋਟੇ ਨਾਮ ਤਾਂ ਇਹਨਾਂ ਨੇ ਦੱਸੇ ਬਲਜੀਤ ਹੀ ਦੱਸਿਆ ਰੇ ਨਾ ਬਾਕੀ ਵੈਰੀਫਾਈ ਕਰ ਲੈਣੇ ਆ ਜੀ ਛੋਟਾ ਨਾਮ ਪਹਿਲਾਂ ਵੀ ਕੋ ਮਾਮਲੇ ਇਹਨਾਂ ਦੇ ਹੈਗੇ ਇਹਨਾਂ ਦੇ ਪਹਿਲੋਂ ਸੁਖਦੇਵ ਦੇ ਖਿਲਾਫ ਪੰਜ ਮਕਦਮੇ ਦਰਜਾ ਤੇ ਬਹਾਦਰ ਸਿੰਘ ਦੇ ਖਿਲਾਫ ਜਿਹੜੇ ਉਹ ਦੋ ਮਕਦਮੇ ਪਹਿਲੇ ਦਰਜਾ ਪਕਸਾਈ ਐਕਟ ਦੇ ਕਿੰਨਰ ਮਾਰੂਦਾਰਾ ਨੂੰ ਰਿਮਾਂਡ ਕੋਲ ਗਿਆ। ਹਾਂ ਜੀ ਇਹਨਾਂ ਦਾ ਇੱਕ ਦਿਨ ਦਾ ਸੀ ਰਿਮਾਂਡ ਹਾਸਲ ਕੀਤਾ ਆ। ਅੱਜ ਫੇਰ ਦੁਬਾਰਾ ਪੇਸ਼ ਕਰਾਂਗੇ ਹੋਰ ਰਿਮਾਂਡ ਇਹਨਾਂ ਦਾ ਹਾਸਲ ਕਰਾਂਗੇ। ਅਗੋਂ ਤਫ਼ਤੀਸ਼ ਕਰਾਂਗੇ ਹੋਰ ਵੀ ਇਹਨਾਂ ਕਿੱਥੇ ਕਿੱਥੇ ਸ਼ਰਾਬ ਵੇਚਦੇ ਨੇ ਔਰ ਕਿੱਥੇ ਕਿੱਥੇ ਇਹ ਕਿਥੋਂ ਸਮਾਨ ਲਿਆ ਕੇ ਕੀ ਕੁਝ ਕਰਦੇ ਨੇ। ਇਹਨਾਂ ਦਾ ਕੋਈ ਵੀ ਲੈਂ ਨੀ ਆ ਤੇ ਗਾਹ ਕੋ ਲੈਣਾ ਦੇ ਜੀ ਅੱਗੇ ਇਹ ਜਿੱਦਾਂ ਕੋਈ ਸਾਡੇ ਵਿੱਚ ਆ ਉਹ ਨਹੀਂ ਪਹਿਲੋਂ ਤੇ ਇਹਨਾਂ ਦਾ ਇਹ ਟ੍ਰੈਂਡ ਸੀਗਾ ਕਿ ਪਹਿਲੋਂ ਇਹਨਾਂ ਕੋ ਗਾਹਕ ਲੈਣਾ ਆਉਂਦੇ ਸੀਗੇ। ਲੇਕਿਨ ਜਦੋਂ ਸੀ ਅਸੀਂ ਬਹੁਤ ਜ਼ਿਆਦਾ ਸ਼ਕਤੀ ਕੀਤੀ ਹੋਈ ਆ। ਉਦੋਂ ਇੱਕ ਗੁਪਤ ਤੌਰ ਤੇ ਜਿਹੜਾ ਹੈਗਾ ਅੰਦਰੇ ਅੰਦਰ ਹੀ ਸ਼ਰਾਬ ਕੱਢ ਕੇ ਤੇ ਲੋਕਾਂ ਦੇ ਘਰਾਂ ਤੱਕ ਜਿਹੜੀ ਆ ਇਹ ਆਪਣੀ ਸਕੂਟਰੀਆਂ ਦਰਾਈ ਸਪਲਾਈ ਕਰਨ ਵਾਸਤੇ ਜਾਂਦੇ ਸੀਗੇ ਕਿਛੇ ਜਲੀਲੀ ਸ਼ਰਾਬ ਦੇ ਨਾਲ ਮੌਤਾਂ ਵੀ ਹੋਈਆਂ ਇਹ ਐਵੇਂ ਕੋਸੇ ਤਰੀਕੇ ਦੀ ਸ਼ਰਾਬ ਹੈ ਇਹ ਅਸੀਂ ਕੈਮੀਕਲ ਐਗਜ਼ਾਮੀਟਰ ਨੂੰ ਭੇਜਦੇ ਆ ਉਹ ਚੋਂ ਰਿਜ਼ਲਟ ਆਵੇਗਾ ਜੇ ਅਸੀਂ ਧਾਰਾ ਲਾ ਦਿੱਤੀਆਂ ਨੇ ਜਲੀਲੀ ਸ਼ਰਾਬ ਦੀਆਂ ਲੇਕਿਨ ਜੋ ਰਿਜ਼ਲਟ ਆਏਗਾ ਉਹਦੇ ਮੁਤਾਬਕ ਜਿਹੜੀ ਅਗਲੀ ਕਾਰਵਾਈ ਅਸੀਂ ਲਿਆਵਾਂਗੇ ਥੈਂਕ ਯੂ ਇਹ ਸੁਣਿਆ ਤਾਂ ਇਦਾਂ ਹੀ ਆ ਵੀ ਇਹ ਸ਼ੁਰੂ ਤੋਂ ਹੀ ਇਹ ਕੰਮ ਕਰਦੇ ਨੇ ਫੜੇ ਵੀ ਜਾਂਦੇ ਨੇ ਪਰਚੇ ਵੀ ਦਰਜ ਹੁੰਦੇ ਨੇ ਪਾਲ 에ਰਕੇ ਨੂੰ ਚੰਗੀ ਵਧੀਆ ਢੰਗ ਨਾਲ ਅਸੀਂ ਨੱਥ ਪਾਈ ਆ ਬਿਲਕੁਲ ਇਹ ਕੰਮ ਰੁੜਕਾ ਕਲ ਨਹੀਂ ਚੱਲਣ ਦੇਵਾਂਗੇ